ਆਹ ਪਿੰਡ ਹੈ ਬੜੀ, ਉੱਥੇ ਜਸਵਿੰਦਰ ਸਿੰਘ ਹੈ ਨਾਂ ਦਾ ਆਦਮੀ, ਵਾਈਫ ਉਹਦੀ ਰਣਜੀਤ ਕੌਰ। ਉਹਨਾਂ ਨੇ ਮੈਨੂੰ ਜਗ੍ਹਾ ਦਾ ਸੌਦਾ ਕੀਤਾ ਸੀ ਮੇਰੇ ਨਾਲ, ਮੇਰੇ ਤੋਂ ਫੁੱਲ ਐਂਡ ਫਾਈਨਲ ਪੈਸੇ ਲੈ ਲਏ। ਇਸ ਗੱਲ ਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਚੱਲੇ ਆ, ਇਹ ਬਾਈ ਦੀ ਗੱਲ ਹੈ। ਤੇ ਰਜਿਸਟਰੀ ਵਾਸਤੇ ਉਹ ਲਾਰੇ ਲਾਉਂਦਾ ਹੈ, ਅੱਜ ਕਰਾਨਾ, ਕੱਲ੍ਹ ਕਰਾਨਾ, ਹਫ਼ਤੇ ਨੂੰ ਕਰਾਨਾ। ਤੇ ਹੁਣ ਜਦੋਂ ਸਾਨੂੰ ਪਤਾ ਲੱਗਿਆ, ਮੈਂ ਆ ਕੇ ਉਹਦੀ ਜਮ੍ਹਾਂਬੰਦੀ ਕਢਾਈ, ਉਹਦੇ ਵਿੱਚੋਂ ਉਹਨੇ ਛੇ ਕਿੱਲੇ ਜ਼ਮੀਨ ਵੇਚਤੀ ਹੋਈ ਹੈ। ਛੇ ਕਿੱਲੇ ਵੇਚਤੀ ਹੋਈ ਹੈ ਤੇ ਉਸ ਤੋਂ ਇਲਾਵਾ ਇੱਕ ਆਦਮੀ ਹੋਰ ਹੈ, ਉਹਨੂੰ ਵੀ ਉਹਨੇ ਫੁੱਲ ਐਂਡ ਫਾਈਨਲ ਦਿੱਤਾ ਹੋਇਆ। ਤੇ ਕੱਲ੍ਹ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ 'ਚ, ਉਹਦੇ ਵਿੱਚ ਉਹਨਾਂ ਨੇ ਇਹ ਬੋਲਿਆ ਵੀ ਗੁਰਮੇਲ ਸਿੰਘ ਪਹਿਲਵਾਨ ਵੀ ਲੁਧਿਆਣੇ ਤੋਂ ਆਉਂਦੇ ਸੀ, ਮੇਰੇ ਦੋਸਤ ਸੀ, ਤੇ ਉਹਨਾਂ ਤੋਂ ਮੇਰੇ ਕੋਲ ਲੈਣ ਦੇਣ ਸੀ ਤੇ ਮੈਂ ਉਹਨਾਂ ਦੇ ਪੈਸੇ ਮੋੜਤੇ, ਜਦ ਕਿ ਇੱਕ ਪੈਸਾ ਵੀ ਨਹੀਂ ਮੋੜਿਆ, ਝੂਠ ਬੋਲਦਾ। ਫਿਰ ਉਹਨੇ ਨਾਂ ਲਿਆ ਵੀ ਡੀਆਈਜੀ ਸਾਹਿਬ ਦੇ ਰਿਸ਼ਤੇਦਾਰ ਨੇ, ਤੇ ਮੇਰੀ ਕੋਈ ਰਿਸ਼ਤੇਦਾਰੀ ਵੀ ਨਹੀਂ ਡੀਆਈਜੀ ਸਾਹਿਬ ਨਾਲ, ਉਹਦਾ ਮੈਟਰ ਲਹਿਦਾ ਹੈਗਾ, ਸਾਡਾ ਕੋਈ ਮਤਲਬ ਨਹੀਂ ਹੈ। ਇਹਨੇ ਉਹਨਾਂ ਦਾ ਨਾਂ ਲਿਆ, ਉਹਦੇ ਭਰਾ ਦਾ ਨਾਂ ਲਿਆ। ਸਾਨੂੰ ਤਾਂ ਕਰਕੇ ਪ੍ਰੈਸ ਕਾਨਫਰੰਸ ਜਿਹੜੀ ਕਰਨ ਦੀ ਲੋੜ ਪਈ, ਕਿਉਂਕਿ ਇੱਦਾਂ ਦੇ ਲੋਕ ਜਿਹੜੇ ਨੇ ਵੀ ਜਿਹੜੇ ਲੋਕਾਂ ਨੂੰ ਲੁੱਟ ਕੇ ਤੇ ਆਪਣੇ ਆਪ ਨੂੰ ਸੱਚੇ ਦੱਸਦੇ ਨੇ। ਇੱਕ ਆਦਮੀ ਹੈ, ਉਸ ਤੋਂ ਇੱਕ ਕਰੋੜ ਸੱਤਰ ਲੱਖ ਰੁਪਈਆ ਲੈ ਗਏ ਹੋਏ ਨੇ। ਉਹ ਵੀ ਸੋਮਵਾਰ ਇੱਥੇ ਆ ਕੇ ਦਰਖਾਸਤ ਦੇਣਗੇ। ਮੈਂ ਤੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੈ ਵੀ ਜਿਹੜੀ ਮੇਰੇ ਨਾਲ ਚੀਟਿੰਗ ਹੋਈ ਹੈ ਤੇ ਮੈਨੂੰ ਉਹਦਾ ਇਨਸਾਫ ਦਵਾਇਆ ਜਾਵੇ। ਮੈਂ ਤੇ ਇਸ ਕਰਕੇ ਇੱਥੇ ਆਇਆ। ਉਹ ਕਹਿ ਰਹੇ ਨੇ, ਉਹਨੇ ਪ੍ਰੈਸ ਤੇ ਬੋਲਿਆ ਕਿ ਮੈਨੂੰ ਧਮਕੀਆਂ ਆ ਰਹੀਆਂ ਨੇ, ਮੈਨੂੰ ਆਪਣੇ ਥ੍ਰੈਟ ਆ ਰਹੇ ਨੇ। ਨਾ ਅਸੀਂ ਕੋਈ ਉਹਨੂੰ ਥ੍ਰੈਟ ਕੀਤਾ। ਅੱਜ ਤੋਂ ਚਾਰ ਦਿਨ ਦੀ ਜੇ ਤੁਸੀਂ ਕਹੋ ਫੋਟੋ, ਜਿੱਥੇ ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਦਾ ਕੋਟਲਾ ਨਿਹੰਗ ਖਾਂ, ਉੱਥੇ ਬੈਠੇ ਆ, ਉੱਥੇ ਆਏ ਆ, ਨਾਲ ਉੱਥੇ ਸੇਵਾ ਕੀਤੀ ਉਹਨਾਂ ਨੇ। ਤੇ ਉਸ ਤੋਂ ਬਾਅਦ ਮੈਨੂੰ ਕਹਿਣ ਲੱਗੇ ਵੀ ਤੁਹਾਡੇ ਨਾਲ ਜਿਹੜੇ ਅਸੀਂ ਪੈਸੇ ਨੇ, ਤੁਹਾਡੇ ਪੈਸੇ ਮੋੜ ਦਿੰਦੇ ਹਾਂ ਤੇ ਤੁਸੀਂ ਸਾਨੂੰ ਜਿਹੜੇ ਜ਼ਮੀਨ ਦੇ ਕਾਗਜ਼ ਨੇ ਵਾਪਸ ਕਰ ਦਿਓ। ਮੈਂ ਨੋ ਪ੍ਰੋਬਲਮ। ਤੇ ਉਸ ਤੋਂ ਬਾਅਦ ਸਾਨੂੰ ਕੱਲ੍ਹ ਪਤਾ ਲੱਗਿਆ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹਨੇ ਸਾਡੇ ਨਾਲ ਵੀ ਚੀਟਿੰਗ ਕੀਤੀ, ਹੋਰਨਾਂ ਨਾਲ ਵੀ ਕੀਤੀ ਹੋਈ ਹੈ, ਲਿਖਤੀ ਚੀਟਿੰਗ ਕੀਤੀ ਹੋਈ, ਇਹ ਨਹੀਂ ਕਿ ਵੈਸੇ ਚੀਟਿੰਗ ਕੀਤੀ ਹੈ। ਪੱਕੇ ਦੇ ਇੱਕ ਆਦਮੀ ਤੋਂ ਇੱਕ ਕਰੋੜ ਰੁਪਈਆ ਲੈ ਗਿਆ, ਸੱਤਰ ਲੱਖ ਕੈਸ਼ ਲੈ ਗਿਆ। ਇੱਦਾਂ ਹੀ ਹੋਰ ਦੋ ਤਿੰਨ ਆਦਮੀ ਨੇ ਜਿਹੜੇ ਹਰਿਆਣੇ ਦੇ ਨੇ, ਜਿਨ੍ਹਾਂ ਨੂੰ ਇਹਨਾਂ ਨੇ ਰਜਿਸਟਰੀਆਂ ਵੀ ਕਰਾ ਦਿੱਤੀਆਂ। ਇੱਦਾਂ ਦੇ ਜਿਹੜੇ ਠੱਗ ਆਦਮੀ ਨੇ, ਉਹਨਾਂ ਦੇ ਖਿਲਾਫ ਕਰੜੀ ਹੋਣੀ ਚਾਹੀਦੀ ਹੈ ਕਾਰਵਾਈ, ਜਿਹਦੇ ਨਾਲ ਅੱਗੇ ਤੋਂ ਹੋਰ ਲੋਕ ਨਾ ਲੁੱਟੇ ਜਾਣ। ਇਹ ਮੇਰੀ ਬੇਨਤੀ ਹੈ।
ਪਹਿਲਵਾਨ ਜੀ, ਤੁਸੀਂ ਦੱਸੋ ਵੀ ਤੁਸੀਂ ਕਿੰਨੇ ਪੈਸੇ ਤੁਸੀਂ ਦਿੱਤੇ ਆ ਉਹਨਾਂ ਨੂੰ, ਕਿਵੇਂ ਦਿੱਤੇ ਆ, ਜਾਂ ਆਨਲਾਈਨ ਦਿੱਤੇ ਜਾਂ ਕੈਸ਼ ਦਿੱਤੇ ਆ?
ਮੈਂ ਮੈਂ ਇੱਦਾਂ ਹੈਗਾ ਵੀ ਪੱਚੀ ਕੁ ਲੱਖ ਰੁਪਇਆ ਉਹਨਾਂ ਨੂੰ ਬੈਂਕ ਥਰੂ ਵੀ ਦਿੱਤਾ, ਬਾਕੀ ਉਹਨਾਂ ਨੂੰ ਕੈਸ਼ ਦਿੱਤੇ ਆ। ਮੇਰੇ ਨਾਲ ਉਹਦਾ ਸੌਦਾ ਹੋਇਆ ਸੀਗਾ ਗਿਆਰਾਂ ਲੱਖ ਦੇ ਕਿੱਲੇ ਦੇ ਹਿਸਾਬ ਨਾਲ, ਤਕਰੀਬਨ ਮੇਰਾ ਅਠਾਸੀ ਕਿ ਨੱਬੇ ਲੱਖ ਉਹਨੂੰ ਗਿਆ। ਅਤੇ ਉਸ ਤੋਂ ਬਾਅਦ ਹੁਣ ਉੱਥੇ ਭਾਅ ਜਿਹੜੇ ਨੇ ਥੋੜ੍ਹੇ ਵੱਧ ਗਏ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਤੁਸੀਂ ਮੈਨੂੰ ਅੱਜ ਦੇ ਰੇਟ ਨਾਲ ਹੀ ਰਜਿਸਟਰੀ ਕਰਾ ਦਿਓ।
ਉਹ ਫਿਰ ਕਿਸੇ ਗੱਲ ਤੇ ਨਹੀਂ ਆਇਆ, ਉਲਟਾ ਸਾਡੇ ਖਿਲਾਫ ਉਹਨੇ ਜਿਹੜੀ ਇਹ ਕੰਪਲੇਂਟ ਉੱਥੇ ਦੇ ਕੇ ਆਏ ਨੇ, ਸੀਬੀਆਈ ਦੇ ਦਫ਼ਤਰ ਵੀ ਦੇ ਕੇ ਆਏ ਨੇ ਤੇ ਪ੍ਰੈਸ ਕਾਨਫਰੰਸ ਵੀ ਉਹਨਾਂ ਬੋਲੀ ਹੈ, ਤੇ ਅਸੀਂ ਸਾਨੂੰ ਤਾਂ ਲੋੜ ਪਈ ਹੈ।
ਅੱਜ ਫਿਰ ਕੀ ਕਾਰਵਾਈ ਕੀਤੀ ਤੁਸੀਂ?
ਹਾਂਜੀ,
ਅੱਜ ਕੀ ਕਾਰਵਾਈ ਕੀਤੀ ਤੁਸੀਂ?
ਅਸੀਂ ਅੱਜ ਐਸਐਸਪੀ ਸਾਹਿਬ ਦੇ ਗਏ ਸੀਗੇ, ਉਹਨਾਂ ਨੂੰ ਦਰਖਾਸਤ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਸੋਮਵਾਰ ਸੋਮਵਾਰ ਬੁਲਾਇਆ। ਆ ਮੇਰੇ ਕੋਲ ਉਹਨਾਂ ਦਾ ਜਿਹੜਾ ਹੈਗਾ ਅਸਟਾਮ ਹੈ, ਜਿਸ ਤੇ ਐਗਰੀਮੈਂਟ ਫੁੱਲ ਐਂਡ ਫਾਈਨਲ ਲਿਖਿਆ ਹੋਇਆ, ਤੇ ਆ ਜਿਹੜਾ ਦੂਸਰਾ ਪਿੱਛੇ ਉਹਨਾਂ ਦੇ ਸਾਈਨ ਹੋਏ ਨੇ।
ਤੇ ਜਿਹੜਾ ਫੁੱਲ ਐਂਡ ਫਾਈਨਲ ਨੂੰ ਟੈਸਟਡ ਨਹੀਂ ਹੋਇਆ ਹੋਇਆ ਤੁਹਾਡਾ ਕੋਈ?
ਹਾਂਜੀ, ਟੈਸਟਡ ਆਫ ਅਸਟਾਮ ਹੈ, ਆਹ ਦੇਖੋ।
ਜੋ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਵੀ ਤੁਹਾਡੀ ਡੀਆਈਜੀ ਸਾਹਿਬ ਨਾਲ ਰਿਸ਼ਤੇਦਾਰੀ ਹੈਗੀ, ਕੀ ਹੈਗੀ ਗੱਲ?
ਕੋਈ ਰਿਸ਼ਤਾ, ਅਸੀਂ ਆ ਰਾਜਪੂਤ, ਅਸੀਂ ਆ ਰਾਜਪੂਤ ਰਠੌਰ, ਉਹ ਹੈਗੇ ਨੇ ਜੱਟ, ਉਹ ਭੁੱਲਰ ਨੇ।
ਅੱਛਾ ਜੀ।
ਸਾਡੀ ਰਿਸ਼ਤੇਦਾਰੀ ਉਹਨਾਂ ਨਾਲ ਕਿੱਥੋਂ ਹੋ ਗਈ? ਅਸੀਂ ਲੁਧਿਆਣੇ ਰਹਿੰਦੇ ਹਾਂ ਤੇ ਮੈਂ ਗੁਰਦੁਆਰਾ ਸਾਹਿਬ ਵੀ ਇੱਥੇ ਸੇਵਾ ਕਰਦੇ ਹਾਂ ਆ ਕੇ, ਸ਼ਹੀਦ ਭਾਈ ਬਚਿੱਤਰ ਸਿੰਘ ਕੋਟਲਾ ਨਿਹੰਗ ਸਾਹਿਬ ਗੁਰਦੁਆਰੇ। ਤਾਂ ਇਸ ਕਰਕੇ ਸਾਡੀ ਉਹਨਾਂ ਨਾਲ ਰਿਸ਼ਤੇਦਾਰੀ ਕੋਈ ਨਹੀਂ ਹੈ।
ਤੁਸੀਂ ਥ੍ਰੈਟਿੰਗ ਦਾ ਲਾ ਰਹੇ ਹੋ, ਥ੍ਰੈਟ ਕੀਤਾ ਜਾਂ ਕੋਈ ਕਦੇ ਫੋਨ ਤੇ ਗੱਲਬਾਤ ਹੋਈ?
ਕਦੇ ਵੀ ਨਹੀਂ ਹੋਈ। ਪੁੱਛ ਲਿਓ ਉਹਨੂੰ, ਆਹਮੋ ਸਾਹਮਣੇ ਕਰ ਲਿਓ। ਤਿੰਨ ਦਿਨ ਪਹਿਲੇ ਤਾਂ ਮੇਰੇ ਕੋਲ ਹੋ ਕੇ ਗਿਆ ਆਪ, ਪੋਜੈਸ਼ਨ ਮੈਨੂੰ ਉਹਨੇ ਆਪ ਦਿੱਤੀ ਹੈ, ਆਪਣੇ ਕੋਲ ਹੈ ਜੀ,
ਪੋਜੈਸ਼ਨ ਆਪ ਦਿੱਤੀ ਇਸ ਟਾਈਮ ਕਬਜ਼ਾ ਤੁਸੀਂ ਕਰਿਆ? ਜੋ ਬਾਹਰ ਹੈ,
ਉੱਥੇ ਨਹੀਂ ਹੈਗਾ, ਬਾਹਰ ਆਪਣੇ ਕੋਲ ਹੀ ਹੈ।
ਤੁਸੀਂ ਦੇਖ ਰਹੇ ਇਸ ਵੇਲੇ ਤੁਸੀਂ ਕਰ ਰਹੇ ਹੋ।
ਹਾਂਜੀ, ਮੇਰੇ ਕੋਲ ਬੰਦੇ ਹੈਗੇ ਜਾਂਦੇ ਆਉਂਦੇ ਜਿਹੜੇ ਰੱਖੇ ਆ ਨਾਲ। ਨਾਲੇ ਨੰਬਰ ਦੋ ਤੇ ਸਾਨੂੰ ਜਦੋਂ ਪਤਾ ਲੱਗਿਆ ਵੀ ਕੋਈ ਸਰਪੰਚ ਜਿਹੜਾ ਹੈਗਾ ਉਹ ਇੱਕ ਕਰੋੜ ਸੱਤਰ ਲੱਖ ਲੈ ਕੇ, ਅਸੀਂ ਫਿਰ ਉਹਨਾਂ ਨਾਲ ਰਾਬਤਾ ਕੀਤਾ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ ਰਲ ਕੇ ਆਪਾਂ ਇਹਨੂੰ ਹੈਂਡਲ ਕਰੀਏ, ਨਹੀਂ ਤਾਂ ਹੋਰਨਾਂ ਨਾਲ ਵੀ ਠੱਗੀ ਲਾ ਜਾਊਗਾ, ਹੋਰਨਾਂ ਨੂੰ ਵੀ ਲੁੱਟ ਲੈ ਜਾਊਗਾ ਜ਼ਮੀਨ ਦੇ ਨਾਂ 'ਤੇ। ਜ਼ਮੀਨ ਤਾਂ ਤਿੰਨ ਕਿੱਲੇ ਤੇਰਾਂ ਕਨਾਲ ਤੇਈ ਕਨਾਲ ਰਹਿ ਗਈ ਸਾਰੀ ਜ਼ਮੀਨ ਤਾਂ ਉੱਥੇ ਤੇਈ ਕਨਾਲ, ਬਾਕੀ ਤਾਂ ਹੋਰ ਕਿਸੇ ਨੂੰ ਵੇਚ ਗਿਆ।
ਪਰ ਲੇਕਿਨ ਤੁਸੀਂ ਵੀ ਇੰਨਾ ਲੰਬਾ ਸਮੇਂ ਤੇ ਰਜਿਸਟਰੀ ਨਹੀਂ ਕਰਵਾਈ, ਤੁਸੀਂ ਪਹਿਲਾਂ ਕਿਉਂ ਨਹੀਂ ਬਚਾ?
ਵਿਸ਼ਵਾਸ ਵਿਸ਼ਵਾਸ ਦਾ ਜੇ ਵਿਸ਼ਵਾਸ ਤੇ ਦੁਨੀਆ ਚੱਲਦੀ, ਜੇ ਵਿਸ਼ਵਾਸ ਨਹੀਂ ਕਰਾਂਗੇ, ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਹਾਂ, ਕਈ ਸਾਲ ਲੰਘਾਤੇ। ਤੇ ਉਲਟਾ ਉਸ ਨੇ ਗਲਤੀ ਇਹ ਕੀਤੀ ਹੈ ਕਿ ਪ੍ਰੈਸ 'ਚ ਜਾ ਕੇ ਤੇ ਉਹ ਸਾਡੇ ਖਿਲਾਫ ਜਿਹੜਾ ਉਹ ਬਿਆਨਬਾਜ਼ੀ ਕਰ ਰਿਹਾ। ਉਹਨੂੰ ਸਾਹਮਣੇ ਬੁਲਾਓ ਇੱਥੇ, ਅਸੀਂ ਐਸਐਸਪੀ ਸਾਹਿਬ ਨੂੰ ਕਹਿੰਦੇ ਸਾਹਮਣੇ ਬੁਲਾਓ, ਬੈਠ ਕੇ
ਤੁਹਾਡੇ ਨਾਲ ਕਿੰਨੀ ਪਹਿਲਾਂ ਗੱਲਬਾਤ ਹੋਈ ਸੀ?
ਚਾਰ ਪੰਜ ਦਿਨ ਪਹਿਲਾਂ ਮੇਰੇ ਕੋਲ ਮਿਲ ਕੇ ਗਿਆ, ਮੇਰੇ ਕੋਲ ਆਪ ਆਇਆ ਗੁਰਦੁਆਰਾ ਸਾਹਿਬ ਦੇ ਵਿੱਚੋਂ ਮੈਂ ਕੈਮਰਿਆਂ ਦੀ ਫੋਟੋ 'ਚ ਕਢਾ ਲੈਂਦੇ ਹਾਂ, ਉੱਥੇ ਉਹ ਦੋ ਵਾਰੀ ਮਿਲ ਕੇ ਗਿਆ ਮੈਨੂੰ। ਲਗਾਤਾਰ ਦੋ ਦਿਨ ਆਪ ਆਉਂਦਾ ਰਿਹਾ, ਨਾਲ ਇੱਕ ਦੋ ਬੰਦੇ ਵੀ ਆਉਂਦੇ ਰਹੇ। ਮੈਂ ਨਹੀਂ ਗਿਆ ਉਹਨਾਂ ਕੋਲ, ਉਹ ਮੇਰੇ ਕੋਲ ਆਉਂਦੇ ਰਹੇ ਆ।
ਕਿੰਨੇ ਕਿੱਲੇ ਦਾ ਤੁਸੀਂ ਸੌਦਾ ਕਰਿਆ ਸੀ? ਕਿੰਨੇ ਏਕੜ?
ਉਹ ਤਕਰੀਬਨ ਸੀਗੀ ਕੋਈ ਸੱਤਰ ਕਨਾਲਾਂ ਕੁਛ ਮਰਲੇ ਸੀਗੀ, ਤੇ ਕੋਈ ਬਣਦੀ ਹੈ ਜਾ ਕੇ ਸਮਝ ਲਓ ਤੁਸੀਂ ਨੌ ਦੇ ਆਸ-ਪਾਸ ਬਣਦੀ, ਅੱਠ ਨੌ ਦੇ ਆਸ-ਪਾਸ।
ਤੁਹਾਨੂੰ ਝੂਠਾ ਫਸਾਇਆ ਜਾ ਰਿਹਾ?
ਝੂਠਾ, ਝੂਠਾ, ਸੌ ਪਰਸੈਂਟ ਝੂਠਾ।
ਸੌ ਪਰਸੈਂਟ ਝੂਠਾ, ਝੂਠ ਬੋਲ ਰਿਹਾ ਹਰ ਗੱਲ। ਜਦ ਕਿ ਤਿੰਨ ਚਾਰ ਦਿਨ ਪਹਿਲਾਂ ਆ ਕੇ ਕਹਿੰਦਾ ਕਿ ਮੈਂ ਤੁਹਾਨੂੰ ਪੈਸੇ ਮੋੜ ਦਿੰਦਾ, ਨਹੀਂ ਤਾਂ ਤੁਹਾਨੂੰ ਮੈਂ ਜ਼ਮੀਨ ਜਿਹੜੀ ਹੈ।
ਤੁਸੀਂ ਪੈਸੇ ਜਿਹੜੇ ਵਾਪਸ ਕਰਦੇ ਮੰਗਦੇ ਸੀ?
ਮੈਂ ਤਾਂ ਤਿਆਰ ਸੀਗਾ, ਕੋਈ ਰੌਲਾ ਹੀ ਨਹੀਂ। ਮੈਂ ਕਿਹਾ ਪੈਸੇ ਦੇ ਦਿਓ, ਨਹੀਂ ਤਾਂ ਮੈਨੂੰ ਤੁਸੀਂ ਰਜਿਸਟਰੀ ਕਰਾ ਦਿਓ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਵੀ ਹੁਣ ਰੇਟ ਘੱਟ ਸੀ, ਹੁਣ ਰੇਟ ਵੱਧਦਾ ਤਾਂ ਮੈਨੂੰ ਉਸ ਹਿਸਾਬ ਨਾਲ ਰਜਿਸਟਰੀ ਕਰਾ ਦਿਓ, ਕੋਈ ਗੱਲ ਨਹੀਂ।
ਤੁਹਾਡੇ ਪਾਸੋਂ ਫਾਈਨਲ ਗੱਲ ਕੀ?
ਮੇਰੀ ਇਹੀ ਗੱਲ ਹੋਈ, ਕਹਿੰਦਾ ਠੀਕ ਹੈ ਜੀ।
ਲੇਕਿਨ ਗੱਲ ਤੋਂ ਬਾਅਦ ਜਾ ਕੇ ਪ੍ਰੈਸ ਵਿੱਚ ਆ ਕੇ ਗੱਲ।
ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ, ਤਿੰਨ ਦਿਨ ਪਹਿਲਾਂ ਦੀ ਗੱਲ ਹੈ ਤੇ ਕੱਲ੍ਹ ਪ੍ਰੈਸ 'ਚ ਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।